ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਜ਼ੇ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਫਿਰ ਤੁਹਾਡੇ ਵਾਸਤੇ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ ਵੀ। ਤੇ ਸੂਟ ਤੁਸੀਂ ਵੇਖੋ ਤੇ ਵੇਖ ਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ ਆ। ਪਿਓਰ ਕਾਟਨ ਦੇ ਸੂਟ ਹੋਣਗੇ, ਵੱਡਿਆਂ ਘਰਾਂ ਦੇ ਸੋ ਗਰਮੀ ਦੇ ਵਿੱਚ, ਜਿਸ ਤਰ੍ਹਾਂ ਹੁਣ ਗਰਮੀ ਪੈ ਰਹੀ ਹੈ ਵੀ, ਤੇ ਉਹਦੇ ਵਿੱਚ ਪਾਉਣ ਵਾਸਤੇ ਬਹੁਤ ਸੋਹਣੇ ਸੂਟ ਆ। ਤੇ ਜੈਂਪਰ ਦੇ ਵਿੱਚ ਲੈਸ ਲਾ ਕੇ ਤਿਆਰ ਕਰੋ ਤਾਂ ਬਹੁਤ ਸੋਹਣਾ ਸੂਟ ਰੈਡੀ ਹੋਊਗਾ ਤੁਹਾਡਾ। ਨਾਲ ਪਲੇਨ ਦੁਪੱਟਾ ਲੈਸ ਲਾ ਕੇ ਤਿਆਰ ਕੀਤਾ ਹੋਇਆ, ਬਹੁਤ ਸੋਹਣਾ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਵੀ ਨਾਲ ਬਾਏ ਕਰਨਾ ਚਾਹੁੰਦੇ ਜੇ ਤੇ ਤੁਹਾਨੂੰ ਦੁਪੱਟਾ ਵੀ ਮਿਲ ਜਾਏਗਾ, ਦੁਪੱਟੇ ਦੇ ਪੈਸੇ ਤੁਹਾਨੂੰ ਅਲੱਗ ਲੱਗਣਗੇ। ਇਹਦੇ ਨਾਲ ਮੈਂ ਪਿਕਸ ਵੀ ਲਾਉਂਗੀ, ਜਿੱਦਾਂ ਇੰਸਟਾ ਤੇ ਰੀਲਾਂ ਚੱਲਦੀਆਂ ਇਹਨਾਂ ਸੂਟਾਂ ਦੀਆਂ, ਤੇ ਮੈਂ ਫੋਟੋ ਵੀ ਨਾਲ ਲਾ ਦੂੰਗੀ। ਆਹ ਵੇਖੋ ਜੀ ਦੂਸਰਾ ਸੂਟ, ਇਹ ਹੈਗਾ ਜੇ ਮਜ਼ੰਟਾ ਕਲਰ ਦਾ, ਬਹੁਤ ਪਿਆਰਾ ਪ੍ਰਿੰਟ ਆ। ਆਹ ਵੇਖੋ, ਇਹਦੀ ਤੁਸੀਂ ਜੇ ਫਰੋਕ ਬਣਾਉਣੀ ਚਾਹੁੰਦੇ ਹੋਵੋ ਤੇ ਫਰਾਕ ਵੀ ਬਣਾ ਸਕਦੇ ਹੋ, ਤੇ ਜੇ ਸੂਟ ਤੁਸੀਂ ਤਿਆਰ ਕਰਨਾ ਤੇ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਇਹਦੇ ਵਿੱਚ ਇਹਦਾ ਰੋਜ਼ੀ ਕਲਰ ਦੀ ਪਾਈਪਿੰਗ ਦਾ ਟੱਚ ਦਿੱਤਾ ਹੋਵੇ ਤੇ ਬਹੁਤ ਸੋਹਣਾ ਸੂਟ ਲੱਗੂਗਾ। ਇਹ ਹੈਗਾ ਜੀ ਆਪਣਾ ਰਿਓਨ ਕਾਟਨ ਦੇ ਵਿੱਚ। ਜਿਹੜਾ ਤੁਹਾਨੂੰ ਪਹਿਲਾ ਸੂਟ ਦਿਖਾਇਆ ਤਾਂ ਉਹ ਮਲ ਕਾਟਨ ਦੇ ਵਿੱਚ ਸੀਗਾ, ਬਹੁਤ ਸੋਹਣਾ। ਕਿਸੇ ਵੀ ਸੂਟ ਦੇ ਥੱਲੇ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਪਊਗੀ ਤੁਹਾਨੂੰ। ਇਹ ਹੈਗਾ ਆਫ ਵਾਈਟ ਕਲਰ ਦੇ ਵਿੱਚ ਸੂਟ। ਦੇਖੋ ਇਹਦਾ ਪ੍ਰਿੰਟ ਵੇਖੋ ਤੁਸੀਂ ਕਿੰਨਾ ਸੋਹਣਾ। ਇਹਦਾ ਕੋਟ ਸੈੱਟ ਬਣਿਆ ਬਹੁਤ ਸੋਹਣਾ ਲੱਗਣਾ ਹੈ ਜੀ। ਆਹ ਵੇਖੋ, ਇਹਦੇ ਨਾਲ ਤੁਸੀਂ ਇਹਦੇ ਨਾਲ ਤੁਸੀਂ ਮਹਿੰਦੀ ਕਲਰ ਦਾ ਦੁਪੱਟਾ ਕੈਰੀ ਕਰ ਸਕਦੇ ਹੋ ਤੇ ਨਾਲ ਆਫ ਵਾਈਟ ਕਲਰ ਦੀ ਲੈਸ ਲਗਾ ਕੇ ਤਿਆਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਇਹ ਵੀ ਪਿਓਰ ਮਲ ਕਾਟਨ ਦੇ ਵਿੱਚ ਸੂਟ ਹੈ ਜੀ। ਅੱਜ ਜੋ ਰੀਲਸ ਦੇ ਵਿੱਚ ਸੂਟ ਚੱਲਣ ਦੇ ਆ, ਦੇਖੋ ਬਹੁਤ ਪਿਆਰਾ ਪ੍ਰਿੰਟ ਹੈ। ਕਿਸੇ ਵੀ ਸੂਟ ਥੱਲੇ ਤੁਹਾਨੂੰ ਦੱਸਿਆ ਨਾ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਵੀ, ਤੁਸੀਂ ਵਿਦਆਊਟ ਲਾਈਨਿੰਗ ਸੂਟ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਆਪਾਂ ਮਸਲੀਨ ਦੇ ਵਿੱਚ ਸੂਟ, ਦੇਖੋ ਪ੍ਰਿੰਟ ਇਹਦਾ ਕਿੰਨਾ ਸੋਹਣਾ। ਇਹਦਾ ਤੁਸੀਂ ਸੂਟ ਰੈਡੀ ਕਰਵਾ, ਬਲੈਕ ਕਲਰ ਦਾ ਦੁਪੱਟਾ ਲੈ ਕੇ ਤੇ ਨਾਲ ਆਫ ਵਾਈਟ ਕਲਰ ਦੀ ਤੁਸੀਂ ਲੈਸ ਲਗਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਦੁਪੱਟਾ ਵੀ ਨਾਲ ਬਾਏ ਕਰਨਾ ਚਾਹੁੰਦੇ ਹੋ ਤਾਂ ਦੁਪੱਟਾ ਤੁਹਾਨੂੰ ਅਸੀਂ ਰੈਡੀ ਕਰਵਾ ਦਾਂਗੇ। ਹਾਂ ਵੀ ਮਸਲੀਨ ਦੇ ਵਿੱਚ ਆ, ਇਹ ਦੂਸਰਾ ਪ੍ਰਿੰਟ ਇਹਦਾ ਮਸਲੀਨ ਦੇ ਵਿੱਚ। ਆਹ ਵੇਖੋ ਜੀ, ਆਹ ਵੇਖੋ, ਦੁਪੱਟਾ ਤੁਸੀਂ ਜਿਵੇਂ ਦਾ ਵੀ ਕਹੋਗੇ ਉਵੇਂ ਦਾ ਡਾਈ ਕਰਾ ਦਾਂਗੇ। ਟਾਈ ਐਂਡ ਡਾਈ ਲੈਣਾ ਹੈ, ਸਿੰਪਲ ਲੈਣਾ ਹੈ, ਲੈਸ ਲਗਾ ਕੇ ਲੈਣਾ ਹੈ, ਉਵੇਂ ਡਾਈ ਕਰਵਾ ਦਾਂਗੇ। ਤੇ ਵਿਦਆਊਟ ਦੁਪੱਟਾ ਤੁਸੀਂ ਸੂਟ ਲੈ ਸਕਦੇ ਹੋ, ਦੁਪੱਟੇ ਦੇ ਨਾਲ ਵੀ ਸੂਟ ਲੈ ਸਕਦੇ ਹੋ। ਦੁਪੱਟਾ ਤੁਹਾਡੇ ਕਹੇ ਤੇ ਅਸੀਂ ਡਾਈ ਕਰਵਾਵਾਂਗੇ। ਆਹ ਦੇਖੋ ਜੀ ਕਾਟਨ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਦੇਖੋ ਇਹ ਵੀ ਪਿਓਰ ਕਾਟਨ ਹੈ ਸੂਟ, ਕੋਈ ਇਹਦੇ ਥੱਲੇ ਲਾਈਨਿੰਗ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਪਿਓਰ ਕਾਟਨ ਹੈ, ਸੌਫਟ ਵਾਲੀ ਕਾਟਨ।
ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਬਹੁਤ ਸੋਹਣਾ ਲੱਗੂਗਾ। ਆ ਲਓ ਜੀ, ਇਹ ਉਹਦੇ ਵਿੱਚ ਹੀ ਦੂਸਰਾ ਕਲਰ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ, ਕਿੰਨਾ ਪਿਆਰਾ ਕਲਰ ਲੱਗਣ ਡਿਆ ਹੈ। ਠੀਕ ਹੈ, ਲਓ ਜੀ, ਇਹ ਸਾਡੇ ਸਾਰੇ ਸੀਗੇ ਪ੍ਰਿੰਟ ਸੂਟ। ਤੇ ਆਹ ਵਾਲਾ ਜਿਹੜਾ ਮੈਂ ਅੱਜ ਸੂਟ ਵੀਅਰ ਕੀਤਾ ਵਾ, ਇਹ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀ ਤਿੰਨ ਸੌ ਪੰਜਾਹ ਵਾਲੇ ਸੂਟ। ਇਹ ਮੈਂ ਲੈਸਾਂ ਲਗਾ ਕੇ ਤਿਆਰ ਕੀਤਾ, ਵੇਖੋ ਕਿੰਨਾ ਪਿਆਰਾ ਲੱਗਦਾ ਪਿਆ। ਤੇ ਨਾਲ ਇਹਦੇ ਮੈਂ ਟਾਈ ਐਂਡ ਡਾਈ ਵਾਲਾ ਦੁਪੱਟਾ ਕੀਤਾ, ਡਬਲ ਡਾਈ। ਆਹ ਵੇਖੋ, ਲੈਸ ਲਗਾਈ ਹੋਈ ਆ। ਤੇ ਤੁਸੀਂ ਵੀ ਇਦਾਂ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ। ਗਲੇ ਤੇ ਵੀ ਲੈਸ ਦਾ ਟੱਚ ਦਿੱਤਾ। ਤੁਸੀਂ ਵੀ ਇਦਾਂ ਸੂਟ ਰੈਡੀ ਕਰਵਾ ਸਕਦੇ ਹੋ ਵੀ। ਹਲਕੇ ਤੋਂ ਹਲਕੇ ਸੂਟ ਨੂੰ ਆਪਾਂ ਅਗਰ ਉਹਦੀ ਸਟਿਚਿੰਗ ਵਧੀਆ ਤਰੀਕੇ ਨਾਲ ਕੀਤੀ ਹੋਵੇ ਤੇ ਉਹਨੂੰ ਆਪਾਂ ਵਧੀਆ ਸੂਟ ਬਣਾ ਸਕਦੇ ਹਾਂ ਵੀ। ਤੇ ਮੈਂ ਉੱਪਰ ਆਪਣਾ ਫੋਨ ਨੰਬਰ ਮੈਂਸ਼ਨ ਕਰ ਦਾਂਗੀ, ਤੁਸੀਂ ਫੋਨ ਕਰਕੇ ਇਹਨਾਂ ਦਾ ਪ੍ਰਾਈਸ ਪੁੱਛ ਸਕਦੇ ਹੋ ਤੇ ਸੂਟ ਬਾਏ ਕਰ ਸਕਦੇ ਹੋ ਵੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਤੁਹਾਨੂੰ ਸੂਟਾਂ ਦੀ ਕਲੈਕਸ਼ਨ ਕਿਵੇਂ ਦੀ ਲੱਗੀ, ਜ਼ਰੂਰ ਕਰਿਓ ਜੀ। ਤੇ ਮਿਲਾਂਗੇ ਤੁਹਾਨੂੰ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਇਹ ਵੀ ਦੱਸਿਓ ਕਿ ਨੈਕਸਟ ਵੀਡੀਓ ਮੈਂ ਪ੍ਰਿੰਟ ਸੂਟਾਂ ਤੇ ਲੈ ਕੇ ਆਵਾਂ ਕਿ ਜਾਂ ਕਢਾਈ ਵਾਲੇ ਸੂਟਾਂ ਤੇ ਲੈ ਕੇ ਆਵਾਂ। Okay, thank you.